ਖੂਨੀ ਸੜਕ ਦੇ ਨਾਲ ਮਸ਼ਹੂਰ ਹੋ ਚੁੱਕਿਆ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਮਾਰਗ ਤੇ ਪਿੰਡ ਦੜੋਲੀ ਦੇ ਕੋਲ ਵਾਪਰਿਆ ਸੜਕੀ ਹਾਦਸਾ। ਇਸ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਤੇ ਦੋ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਦੜੋਲੀ ਗੇਟ ਦੇ ਕੋਲ ਸਕੂਟੀ ਤੇ ਮੋਟਰਸਾਈਕਲ ਸਵਾਰ ਮਾਰਗ ਤੇ ਖੜੇ ਵਾਹਨ ਤੋਂ ਪਾਸ ਲੈ ਰਹੇ ਸਨ ਕਿ ਸਾਹਮਣੇ ਤੋਂ ਆ ਰਹੇ ਵਾਹਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਇਹ ਹਾਦਸਾ ਵਾਪਰ ਗਿਆ। ਮੌਕੇ ਤੇ ਐਸਐਸਐਫ ਦੀ ਟੀਮ ਨੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਉਪਚਾਰ ਲਈ ਪਹੁੰਚਾਇਆ, ਜਿੱਥੇ ਡਾਕਟਰਾਂ ਵੱਲੋਂ ਜਾਂਚ ਤੋਂ ਬਾਅਦ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਗੰਭੀਰ ਰੂਪ 'ਚ ਜ਼ਖਮੀ ਦੋਨੋਂ ਵਿਅਕਤੀ ਸਿਵਲ ਹਸਪਤਾਲ ਜੇਰੇ ਇਲਾਜ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੇਨ ਅੱਡੇ ਤੇ ਥੋੜਾ ਰੋਡ ਜਿਹਾ ਖੁੱਲ੍ਹਾ ਜਿਹਾ ਹੈ।
ਜੀ ਦੱਸੋ, ਜਿਹੜਾ ਹਾਦਸਾ ਹੋਇਆ, ਕਿੱਦਾਂ ਹੋਇਆ, ਕਿੰਨੇ ਲੋਕ ਇੰਜਰਡ ਹੈ, ਕਿੰਨੇ ਦੀ ਮੌਤ ਹੈ, ਦਿਓ ਵਿਸਤਾਰ ਨਾਲ ਜਾਣਕਾਰੀ।
ਸਰ, ਇਹ ਹਾਦਸਾ ਹੋਇਆ ਹੈ ਆਪਣਾ ਪਿੰਡ ਦੜੋਲੀ ਦੇ ਕੋਲ, ਬੱਸ ਸਟੈਂਡ ਦੇ ਕੋਲ। ਇਹ ਐਕਟੀਵਾ ਦੇ ਉੱਤੇ ਐਕਟੀਵਾ ਸਵਾਰ ਸੀਗਾ, ਇੱਕ ਬਾਈਕ ਸਵਾਰ ਸੀਗੇ, ਅਲੱਗ-ਅਲੱਗ ਸੀਗੇ ਦੋਨੋਂ। ਤਾਂ ਇਹ ਬੱਸ ਖੜੀ ਹੋਣੀ ਬੱਸ ਅੱਡੇ ਦੇ ਉੱਤੇ, ਉਸ ਨੂੰ ਕ੍ਰੋਸ ਕਰ ਰਹੇ ਸੀ, ਮੂਹਰੋਂ ਕੋਈ ਵਹੀਕਲ ਆਇਆ ਹੈ, ਉਹ ਆਇਡੈਂਟੀਫਾਈ ਨਹੀਂ ਹੋਇਆ ਕੌਣ ਹੈ, ਕਿਵੇਂ ਹੈ। ਤਾਂ ਫਿਰ ਇਹ ਉਸ ਦੇ ਵਿੱਚ ਤਿੰਨ ਜਣੇ ਇੰਜਰਡ ਹੋਏ ਨੇ, ਜਿਸ ਦੇ ਵਿੱਚ ਇੱਕ ਸਤਨਾਮ ਸਿੰਘ ਨੇ ਜੀ, ਠੀਕ ਹੈ ਜੀ, ਇੱਕ ਪੂਨਮ ਸ਼ਰਮਾ ਨੇ, ਇੱਕ ਉਹਨਾਂ ਦਾ ਲੜਕਾ ਹੈ ਜੀ। ਪੂਨਮ ਸ਼ਰਮਾ ਜਿਹੜੇ ਹੈ, ਪੂਰੇ ਮੌਕੇ ਤੇ ਹਸਪਤਾਲ 'ਚ ਦੱਸੇ ਗਏ ਵੀ ਹੋ ਗਏ।
ਡੈਡ ਹੋ ਗਏ।
ਹਾਂਜੀ।
ਤੇ ਇਹ ਸਰ, ਜਿਹੜਾ ਅਗਿਆਤ ਗੱਡੀ ਸੀਗੀ, ਉਹ ਨਹੀਂ ਪਤਾ ਲੱਗੀ ਕੌਣ ਹੈ?
ਨਹੀਂ ਸਰ, ਉਸ ਦੇ ਬਾਰੇ।
ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਹਾਦਸਾ ਸਰ ਹੁਣ ਤੋਂ ਇੱਕ ਇੱਕ ਘੰਟਾ ਪਹਿਲਾਂ ਦਾ ਲਗਾ ਲਓ ਸਰ ਆਪਣਾ।
ਠੀਕ ਹੈ। ਤੁਹਾਡੇ
ਕਿੰਨਾ ਟਾਈਮ ਹੋਇਆ? ਮਤਲਬ 9 ਕੁ ਵਜੇ ਦੇ ਕਰੀਬ।
ਤੇ ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਨੰਗਲ ਥਾਣੇ ਨੂੰ ਕਰਨਗੇ ਜੀ।
ਇੱਕ ਐਕਸੀਡੈਂਟ ਕੇਸ ਆਇਆ ਸੀਗਾ ਕੁਛ, ਇੱਕ ਲੇਡੀਜ਼ ਡੈਥ ਹੋਈ ਹੈ, ਪੂਰਾ ਮਾਮਲਾ ਕਿਆ ਹੈ, ਕਿੰਨੇ ਲੋਕ ਤੁਹਾਡੇ ਕੋਲ ਆਏ ਸੀਗੇ, ਇਹਦੀ ਜਾਣਕਾਰੀ ਦੇ ਦਿਓ।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਹੈ, ਦੜੋਲੀ ਹੋਇਆ ਹੈ ਐਕਸੀਡੈਂਟ ਤੇ ਸਾਡੇ ਕੋਲ ਤਿੰਨ ਪੇਸ਼ੈਂਟਸ ਆਏ ਨੇ। ਇੱਕ ਦਾ ਨਾਮ ਪੂਨਮ ਹੈ, ਫੀਮੇਲ, ਤੇ ਉਹ ਤਾਂ ਬਰੋਡ ਡੈਡ ਹੀ ਆਏ ਸੀਗੇ ਸਾਡੇ ਕੋਲ, ਉਹਨਾਂ ਦੀ ਡੈਥ ਹੋ ਗਈ ਹੈ। ਉਹਨਾਂ ਦਾ ਬੇਟਾ ਹੈ ਪ੍ਰਾਂਜਲ, ਉਹਨੂੰ ਫਸਟ ਏਡ ਦੇ ਦਿੱਤੀ ਹੈ, ਉਹ ਠੀਕ ਹੈ। ਤੇ ਥਰਡ ਪੇਸ਼ੈਂਟ ਹੈਗਾ ਸਾਡੇ ਕੋਲ ਸਤਨਾਮ, ਤੇ ਉਹਨਾਂ ਦਾ ENT bleed ਹੋਇਆ ਹੈ, ਜਿਹਦੇ ਕਰਕੇ ਸਾਨੂੰ ਫਸਟ ਏਡ ਦੇ ਕੇ ਉਹਨੂੰ ਰੈਫਰ ਕਰਨਾ ਪਿਆ। 32 ਰੈਫਰ ਕੀਤਾ ਉਹਨਾਂ ਨੂੰ।
ਤੇ ਸਰ, ਜਿਹੜਾ ਇਹ ਬੇਟਾ ਸੀ, ਉਹ ਠੀਕ ਹੈ ਉਹ?
ਬੇਟਾ ਬਿਲਕੁਲ ਠੀਕ ਹੈ ਤੇ ਸਤਨਾਮ ਨੇ ਵੀ ਠੀਕ ਹੋ ਜਾਣਾ ਹੋਪਫੁਲੀ।